ਹਾਂਜੀ ਦੋਸਤੋ, ਆਪਾਂ ਪਹੁੰਚ ਰਹੇ ਹਾਂ ਟੂਡੇ ਫੈਸ਼ਨ ਸ਼ੋਰੂਮ ਦੇ ਵਿੱਚ। ਟੂਡੇ ਸ਼ੋਰੂਮ ਦੇ ਵਿੱਚ ਪਹੁੰਚ ਰਹੇ ਹਾਂ। ਬਹੁਤ ਹੀ ਵਧੀਆ ਬਾਈ ਉਹਨਾਂ ਦਾ ਸ਼ਾਪ ਬਣਾਈ ਹੋਈ ਆ। ਦੇਖ ਸਕਦੇ ਹੋ ਕੱਪੜੇ ਦੀ ਸ਼ਾਪ ਆ, ਸਾਰੇ ਹੀ ਬ੍ਰਾਂਡ ਮਿਲ ਜਾਣਗੇ ਬਾਈ ਉਹਨਾਂ ਕੋਲ, ਚੰਗੇ ਤੋਂ ਚੰਗੇ, ਜਿਹੇ ਜਿਹੇ ਤੁਹਾਨੂੰ ਚਾਹੀਦੇ ਨੇ, ਤੁਹਾਡੇ ਮਨਪਸੰਦ ਦੇ। ਜਿਵੇਂ ਕਿ ਪੈਂਟਾਂ ਸ਼ਰਟਾਂ ਅੱਜ ਕੱਲ੍ਹ ਨਵੇਂ ਡਿਜ਼ਾਈਨ ਦੇ ਵਿੱਚ ਚੱਲਦੀਆਂ, ਬਾਈ ਉਹਨਾਂ ਕੋਲ ਸਾਰੀਆਂ ਨੇ A to Z ਤੱਕ ਆ ਹੈ ਜੀ। ਅਤੇ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹਾਂਜੀ ਹਾਂਜੀ ਵੀਰ ਜੀ, ਵੀਰ ਉਹਨਾਂ ਦਾ, ਵੀਰ ਜੀ ਨਾਮ ਕੀ ਹੈ ਤੁਹਾਡਾ?
ਮੇਰਾ ਜਤਿੰਦਰਪਾਲ ਜੀ।
ਜਤਿੰਦਰਪਾਲ ਜੀ। ਇਹ ਵੀਰ ਜੀ ਜਿਹੜੀ ਆਪਣੀ ਸ਼ੋਰੂਮ ਆ, ਇਹ ਸ਼ੋਪ ਆ ਤੁਹਾਡੀ, ਇਹ ਕਿੰਨੇ ਕੁ ਟਾਈਮ ਤੋਂ ਤੁਹਾਡੀ ਜੀ ਇਹ?
ਇਹ ਹੋ ਗਈ 2 ਸਾਲ ਹੋਣੇ ਵਾਲੇ ਹੋ ਗਏ ਜੀ।
ਅੱਛਾ ਜੀ, ਠੀਕ ਆ ਜੀ, 2 ਸਾਲ ਹੋ ਚੁੱਕੇ ਹੈ।
ਹਾਂਜੀ। ਆਪਾਂ
ਅਤੇ ਕਿਹੜੇ ਕਿਹੜੇ ਆਪਣੇ ਕੋਲ ਬ੍ਰਾਂਡ ਰੱਖੇ ਹੋਏ ਨੇ ਕੱਪੜੇ ਦੇ?
ਆਪਣੇ ਜੀਨਾਂ ਐਨ ਗਰੰਟੀ ਵਾਲੀ ਆ ਪੂਰੀ ਆ।
ਹਾਂਜੀ।
ਵਧੀਆ ਵਧੀਆ ਡਿਜ਼ਾਇਨ, ਵਧੀਆ ਕਲਰ। ਬਾਕੀ ਹੋਰ TR ਦੀ ਆ ਜੀਨਾਂ।
ਹਾਂਜੀ, ਆ ਜਾਓ ਫਿਰ ਨੇੜੇ ਤੋਂ ਦਿਖਾ ਦਿਓ ਜੀ, ਹੈ ਨਾ ਜੀ। ਹਾਂਜੀ।
ਆਹ TR ਦੀ ਆ ਪੈਂਟ ਹੋ ਗਈ ਆ ਜੀ।
ਦਿਖਾ ਦਿਓ, ਦਿਖਾਓ ਜੀ। ਹਾਂਜੀ ਹਾਂ, ਦੇਖ ਸਕਦੇ ਹੋ ਤੁਸੀਂ ਦੋਸਤੋ, ਬਹੁਤ ਹੀ ਵਧੀਆ।
TR brand.
ਅੱਛਾ ਜੀ, ਇਹਨਾਂ ਦਾ ਪ੍ਰਾਈਜ਼ ਵੀ ਦੱਸ ਦਿਓ ਥੋੜ੍ਹਾ ਜਿਹਾ।
ਪ੍ਰਾਈਜ਼ ਇਹਨਾਂ ਦਾ ਥੋੜ੍ਹਾ ਜਿਹਾ ਡਿਸਕਾਊਂਟ ਕਰ ਦਾਂਗੇ ਅਸੀਂ, ਤੁਸੀਂ ਜ਼ਰੂਰ ਆਓ ਸਾਡੀ ਸ਼ੋਪ 'ਤੇ।
ਹੂੰ
ਵਧੀਆ ਐਨ ਕੁਆਲਿਟੀ ਦਾ ਕੱਪੜਾ ਰੱਖਿਆ, ਬੂਟ ਕੱਟ ਜੀਨਾਂ ਹੋ ਗਈ ਹੈ ਜੀ, ਸਟੇਟ ਫਿੱਟ ਹੋ ਗਈ ਆ।
ਹੂੰ ਹੂੰ ਹਾਂਜੀ ਦੋਸਤੋ, ਬਾਈ ਜਤਿੰਦਰ ਸਿੰਘ ਜੀ ਕੋਲ ਪਹੁੰਚੇ ਹੋਏ ਹਾਂ, ਜਿਨ੍ਹਾਂ ਦੀ ਸ਼ੋਰੂਮ ਸ਼ੋਪ ਹੈ ਇੱਥੇ ਕੱਪੜੇ ਦੀ।
ਬਾਕੀ
ਬਹੁਤ ਹੀ ਵਧੀਆ ਡੈਕੋਰੇਸ਼ਨ ਕੀਤੀ ਹੋਈ ਹੈ ਲਾਈਟਾਂ ਦੇ ਨਾਲ, ਤੁਸੀਂ ਵੇਖ ਸਕਦੇ ਆ, ਅਤੇ ਵਧੀਆ ਤੋਂ ਵਧੀਆ ਕੱਪੜਾ ਰੱਖਿਆ ਹੋਇਆ ਏ। ਅਤੇ ਆਹ ਵੀਰ ਦਿਖਾਇਓ ਪੈਂਟਾਂ ਇਹ ਕਿਹੜੀਆਂ, ਕਿੰਨੇ ਕਿੰਨੇ?
ਇਹ 1000 1100 ਤੋਂ ਸਟਾਰਟਿੰਗ ਆ ਜੀ। ਜਿਹੜੀ 1600 ਦੀ ਪੈਂਟ ਆ, ਉਹ ਤੋਂ ਵੱਧ ਆਪਣੇ ਕੋਲ ਆ ਗਈ TR ਆ ਗਈ ਜੀ।
ਅੱਛਾ, ਜਿਹੜੀ 1600 ਦੀ ਪੈਂਟ ਆ, ਉਹ ਕਿੰਨੇ ਦੀ ਲੱਗ ਜਾਊਗੀ ਜੀ ਆਪਣੀ ਵੀਡੀਓ ਬੰਦਾ, ਜਿਹੜਾ ਬੰਦਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ?
ਉਹ ਲੱਗ ਜੂਗੀ 1100 1200 ਦੀ ਰੇਂਜ 'ਚ। ਸ਼ੇਅਰ ਕਰਕੇ ਆਊਂਗਾ, ਉਹਨਾਂ ਨੂੰ ਆਪਾਂ ਸਪੈਸ਼ਲ ਡਿਸਕਾਊਂਟ ਦੇਵਾਂਗੇ ਜੀ। ਬਾਕੀ ਕੋਈ ਗਿਫਟ ਵੀ ਦੇਵਾਂਗੇ ਨਾਲ।
ਅੱਛਾ, ਹੋਰ ਦੋਸਤੋ ਕੀ ਚਾਹੀਦਾ ਤੁਹਾਨੂੰ?
ਹਾਂਜੀ।
ਦੇਖੋ ਬਾਈ ਕਹਿੰਦੇ ਡਿਸਕਾਊਂਟ ਵੀ ਦੇਵਾਂਗੇ, ਨਾਲ ਗਿਫਟ ਦੇਵਾਂਗੇ।
TR ਦੀ
ਹੋਰ ਕੀ ਚਾਹੀਦਾ ਤੁਹਾਨੂੰ ਦੱਸੋ, ਹੈਂ ਇਹ ਤੋਂ ਉੱਪਰ? ਠੀਕ ਆ।
ਆਪਣੇ ਕੋਲ 500 ਤੋਂ ਸ਼ਰਟ ਸਟਾਰਟਿੰਗ ਆ ਜੀ।
ਹਾਂਜੀ, ਆਹ ਦਿਖਾਓ, ਦੇਖੋ ਜੀ, ਇੱਧਰ ਦਿਖਾਓ ਵੀਰੇ ਨੇੜੇ ਤੋਂ, ਹੈ ਨਾ, ਇੱਥੇ ਆ ਜਾਓ ਅੱਗੇ ਨੂੰ। ਹਾਂਜੀ, ਆਹ ਦੇਖੋ ਕਿਆ ਵਧੀਆ ਕਲਰ ਨੇ ਇਸ ਦੇ ਸ਼ਰਟ ਦੇ। ਇਹ ਕਿਹੜੀ ਹੈ ਜੀ ਇਹ?
ਫੁੱਲ ਗਾਰੰਟੀ ਵਾਲਾ ਕੱਪੜਾ ਜੀ।
ਹਾਂਜੀ, LX ਆ ਕਿਹੜੀ ਜੀ ਇਹ?
L ਜੀ।
LG। ਅੱਛਾ ਜੀ, ਇਹ ਨੰਬਰ ਹੁੰਦੇ ਨੇ ਜੀ ਦੋਸਤੋ, ਛੋਟੀ ਵੱਡੀ ਹੋ ਗਈ ਜਿਵੇਂ ਕਿ, ਹੈ ਨਾ।
ਹਾਂ, ਟੋਮੀ ਦੀ ਆ ਗਈ ਆ। ਹਾਂ, ਪੋਲੋ ਦੀ ਸ਼ਰਟਾਂ ਹੋ ਗਈ ਆ।
ਹੂੰ
ਹੋਰ ਕਈ ਬ੍ਰਾਂਡ ਆਪਣੇ ਕੋਲ ਉਪਲਬਧ ਹੈ।
ਹੂੰ ਹੂੰ
ਆਹ ਦੇਖੋ ਜੀ, ਹਾਂ 500 ਰੁਪਏ ਦੀ ਸਿਰਫ।
ਇਹ ਕਿੰਨੇ ਦੀ ਸ਼ਰਟ ਇਹ? ਅੱਛਾ, ਬਹੁਤ ਵਧੀਆ ਹੈ ਨਾ, ਦੇਖੋ ਜੀ।
ਜਿਹੜੀ 750 ਦੀ ਮਿਲਦੀ ਆ, 500।
ਹਾਂ ਹਾਂ, ਦੇਖੋ ਦੋਸਤੋ, ਜਿਹੜੀਆਂ ਸ਼ਰਟਾਂ 700-800 ਦੀ ਹੁੰਦੀ ਹੈ ਨਾ ਜੀ, ਇਹ ਤੁਹਾਨੂੰ 500 ਦੀ ਮਿਲ ਰਹੀ ਹੈ, ਉਹ ਵੀ ਆਪਣੇ ਚੈਨਲ ਕਰਕੇ। ਜਿਹੜੇ ਆਪਣੇ ਵੀਡੀਓ ਨੂੰ ਦੇਖ ਰਹੇ ਨੇ, ਸ਼ੇਅਰ ਕਰਨਗੇ।
ਬਾਕੀ ਚੈਨਲ ਨੂੰ ਸ਼ੇਅਰ ਕਰੋਗੇ, ਉਹਨਾਂ ਨੂੰ ਸਪੈਸ਼ਲ ਆਪਾਂ ਡਿਸਕਾਊਂਟ ਦੇਵਾਂਗੇ ਜੀ।
ਹਾਂ। ਦੇਖੋ ਜੀ, 500 500 ਵਿੱਚ ਕਿੰਨੀਆਂ ਵਧੀਆ ਸ਼ਰਟਾਂ ਨੇ, 8 ਹਜ਼ਾਰ ਹਜ਼ਾਰ ਦੀ ਸ਼ਰਟ ਨਹੀਂ ਮਿਲਦੀ ਇਹ।
ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਹਾਂਜੀ
ਉਹ ਦੇਖੋ ਜੀ, ਵਧੀਆ ਵਧੀਆ ਕਲਰ ਰੱਖੇ ਵੀ ਆ ਜੀ।
ਹਾਂਜੀ, ਹਾਂਜੀ, ਅੱਛਾ, ਹੋਰ ਵੀ ਕੋਈ ਨਵੀਂ ਹੈ?
550, 600, 700।
ਸਾਰੇ ਹੀ ਕਲਰ ਜਿਹੀ ਜੀ ਤੁਹਾਡੇ ਮਨਪਸੰਦ ਦੇ ਹਨਾ। ਤੇ ਆਪਾਂ ਫਿਰ
ਪਾਰਟੀ ਵੀਅਰ ਸ਼ਰਟਾਂ ਤੁਹਾਨੂੰ ਮਿਲ ਜਾਣਗੀ ਜੀ ਵਧੀਆ ਡਿਸਕਾਊਂਟ ਤੇ, ਜਿਹੜੀ 1000 ਦੀ ਮਿਲਦੀ ਆ ਤੁਹਾਨੂੰ 800 ਦੀ ਦੇਵਾਂਗੇ।
ਠੀਕ ਆ ਜੀ।
ਹਾਂਜੀ।
ਦੇਖੋ ਜੀ, ਇੰਨਾ ਪਰ ਡਿਸਕਾਊਂਟ ਕਰਤੇ, ਹੋਰ ਕੀ ਚਾਹੀਦਾ ਨਾ। 800 ਦੀ ਪੈਂਟ ਮਿਲ ਜਾਵੇ ਹੈ ਨਾ, ਜੀਨ ਦੀ ਉਹ ਵੀ ਹੈ। ਜੀਨ 'ਚ ਵੀ ਕਈ ਫਰਕ ਹੁੰਦੇ ਨੇ ਦੋਸਤੋ, ਹਲਕੀਆਂ ਵੀ ਹੁੰਦੀਆਂ ਨੇ, ਵਧੀਆ ਵੀ ਹੁੰਦੀਆਂ ਨੇ, ਘਟੀਆਂ ਵੀ ਹੁੰਦੀਆਂ ਨੇ। ਤੇ ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਹੋ ਜਿਵੇਂ ਕਿ ਇਹ ਜੈਕਟਾਂ ਹੋ ਗਈਆਂ। ਇਹ ਕੀ ਨਾਮ ਹੈ ਇਹਨਾਂ ਦਾ ਜੀ ਜੈਕਟਾਂ ਦਾ? ਤੁਸੀਂ ਵੀ ਅੱਗੇ ਹੋ ਕੇ ਦੱਸੋ ਜੀ।
ਜੈਕਟਾਂ ਦਾ ਜੀ। ਕਿਆ ਚੀਜ਼?
ਸ਼ਾਪ ਤੇ ਪਹੁੰਚੇ ਹੋਏ ਹਾਂ ਜੋ ਕਿ ਫੈਸ਼ਨ ਟੂਡੇ ਫੈਸ਼ਨ ਸ਼ੋਰੂਮ ਹੈ ਇਹਨਾਂ ਦਾ। ਬਾਈ ਉਹਨਾਂ ਦਾ ਕੱਪੜੇ ਦਾ ਬਹੁਤ ਹੀ ਵਧੀਆ ਹੈ ਤੇ ਬਾਈ ਜਤਿੰਦਰ ਜੀ ਆਪਣੇ ਨਾਲ ਨੇ ਤੇ ਇਹਨਾਂ ਕੋਲ ਦੇਖ ਸਕਦੇ ਹਾਂ ਪੈਂਟਾਂ ਕਈ ਬ੍ਰਾਂਡਾਂ ਦੇ ਵਿੱਚ ਨੇ, ਜਿਵੇਂ ਕਿ ਜਾਰਾ, ਟੋਮੀ, ਹੋਰ ਕਿਹੜੇ ਬ੍ਰਾਂਡ ਨੇ ਤੁਹਾਡੇ ਕੋਲ?
ਹੋਰ ਹੋ ਗਈ ਅਮਰੀਕਨ ਈਗਲ ਹੋ ਗਈ ਜੀ।
ਹਾਂਜੀ, ਲੈਵੀਜ਼।
ਕਈ ਲਕੋਸਟਾ ਦੀ ਪੈਂਟਾਂ ਹੋ ਗਈ ਹੈ ਜੀ। ਕਈ ਕਲੀਨ ਦੀ ਹੋ
ਹਾਂਜੀ, ਆਰਾਮ ਨਾਲ ਦਿਖਾਈ ਜਾਓ ਜੀ, ਨਾਲੇ ਮਾੜੇ ਕੁ ਰੇਟ ਕਲੀਅਰ ਕਰ ਦਿਓ ਥੋੜੇ ਜਿਹਾ।
ਹਾਂਜੀ, ਰੇਟ ਆਪਣੇ ਹੋ ਜਾਂਦੇ ਜੀ 1000 ਤੋਂ ਲੈ ਕੇ 1350 ਤੱਕ ਪੈਂਟਾਂ।
ਠੀਕ ਆ ਜੀ। ਇਹ ਦੋਸਤਾਂ ਨੂੰ ਦੇਖੋ ਪੈਂਟਾਂ ਵੀਰ ਉਹਨਾਂ ਕੋਲ 2-2 ਹਜ਼ਾਰ, 5-5 ਹਜ਼ਾਰ ਦੀਆਂ ਵੀ ਪੈਂਟਾਂ ਪਈਆਂ ਨੇ। ਜੇਕਰ ਸਾਡੀਆਂ ਵੀਡੀਓ ਸ਼ੇਅਰ ਕਰਕੇ ਇਹਨਾਂ ਕੋਲ ਆਉਂਗੇ ਵੀਰ ਉਹਨਾਂ ਕੋਲ, ਤੁਹਾਨੂੰ ਵੀਰ ਜਿਵੇਂ ਰੇਟ ਦੱਸ ਰਹੇ ਨੇ ਆਪਣੇ ਨਾਲ ਬਾਕੀ ਮਾਣ ਤਾਣ ਕਰਨਗੇ ਜ਼ਰੂਰ। ਠੀਕ ਹੈ ਜੀ।
ਹਾਂਜੀ।
ਹਾਂ, ਹੁਣ ਦੇਖੋ ਜੀ, ਕੱਪੜਾ ਵਧੀਆ ਤੋਂ ਵਧੀਆ ਏ। ਕੱਪੜੇ 'ਚ ਪਰਦਾ ਹੀ ਬਹੁਤ ਹੁੰਦਾ ਏ। ਜੇਕਰ ਸੋਚੋ ਤੁਸੀਂ ਵੀ ਤੁਹਾਨੂੰ ਇਹ ਪੈਂਟ 1000 ਦੀ ਮਿਲਦੀ ਆ, 1100 ਦੀ ਮਿਲਦੀ ਆ, ਉਹ ਕੱਪੜੇ ਦਾ ਹੀ ਬ੍ਰਾਂਡ ਦਾ ਬਹੁਤ ਫਰਕ ਆ। ਸਾਡੇ ਕੋਲੋਂ ਪਾਉਂਗੇ ਤਾਂ ਹੰਢਾਉਂਗੇ, ਸਾਡੇ ਕੋਲੋਂ ਲੈ ਕੇ ਜਾਵਾਂਗੇ ਹੰਢਾਉਂਗੇ ਵੀ। ਠੀਕ ਹੈ ਜੀ, ਪੈਸਾ ਲੱਗਿਆ ਹੋਇਆ ਮੁੜੇਗਾ, ਉਹਦਾ ਮੁੱਲ ਪਵੇਗਾ।
ਰੰਗ ਰੁੰਗ ਦੀ ਫੁੱਲ ਗਾਰੰਟੀ ਜੀ। ਬਾਕੀ ਕਲਰ ਵਗੈਰਾ ਬਿਲਕੁਲ ਵੀ ਨਹੀਂ ਜਾਊਗਾ ਇਹ ਪੈਂਟਾਂ ਦਾ। ਦੇਖੋ ਜੀ ਬ੍ਰਾਂਡ।
ਹਾਂਜੀ ਹਾਂ, ਦੇਖੋ ਰੰਗ ਵੀ ਬਹੁਤ ਵਧੀਆ ਨੇ ਨਾ, ਕੁਆਲਿਟੀ ਆ।
ਕਲਰ।
ਹਾਂਜੀ ਹਾਂਜੀ।
ਆਹ ਦੇਖੋ ਜੀ।
ਹਾਂਜੀ ਦੋਸਤੋ, ਜਿਹਨੂੰ ਕਹਿੰਦੇ ਕੁਆਲਿਟੀ ਆ ਬਾਈ ਉਹਨਾਂ ਕੋਲ ਹੈ। ਬਾਕੀ ਬਾਈ ਉਹਨਾਂ ਕੋਲ ਆਓ, ਸੇਵਾ ਦਾ ਮੌਕਾ।
ਰੰਗ ਰੁੰਗ ਉਤਰਿਆ ਵਾਪਸੀ ਹੋਊਗੀ ਜੀ।
ਸੇਵਾ ਦਾ ਮੌਕਾ ਜ਼ਰੂਰ ਦਿਓ ਆ ਕੇ।
TR ਦਾ ਬ੍ਰਾਂਡ ਦੇਖੋ ਜੀ। ਪੂਰੇ ਕੋਈ ਵੀ ਨਹੀਂ ਰੱਖਦਾ ਜੀ ਬਾਜ਼ਾਰ ਦੇ ਵਿੱਚ। ਆਹ ਦੇਖੋ ਜੀ, ਵਧੀਆ ਵਧੀਆ ਪੈਂਟਾਂ।
ਇਹ ਕਿਹੜੀ ਕੰਪਨੀ ਹੈ ਜੀ ਇਹ?
ਸ਼ਰਟ ਆ 500।
ਇਹ ਕਿਹੜੀ ਕੰਪਨੀ ਹੈ ਵੀਰ ਜੀ ਇਹ?
600।
ਆਹ ਦੱਸੋ ਜੀ ਇੱਧਰ। ਹਾਂਜੀ, ਇਹ ਬਹੁਤ ਹੀ ਵਧੀਆ ਬ੍ਰਾਂਡ ਆ।
ਵਧੀਆ brand ਆ।
ਲੋਗੋ ਵੀ ਦੇਖੋ ਕਿੰਨੇ ਟੌਪ ਦਾ ਲੱਗਿਆ ਹੋਇਆ ਹੈ। ਹਾਂਜੀ, ਆਹ 32 ਨੰਬਰ ਸਾਈਜ਼ ਆ ਇਹ। 32 ਨੰਬਰ ਸਾਈਜ਼ 'ਚ ਕਿੰਨੇ ਜੀ ਇਹ ਪ੍ਰਾਈਜ਼?
ਇਹ ਹੈਗਾ ਜੀ, ਇਹ 2000 ਦੀ ਰੇਂਜ ਦੇ ਵਿੱਚ ਹੈ ਜੀ, ਜਿਹੜੀ ਬਾਜ਼ਾਰ 'ਚ 25-2500 ਦੀ ਮਿਲਦੀ ਹੈ।
ਅੱਛਾ ਜੀ। ਬਾਈ ਹੋਣੀ ਬਾਕੀ ਹੋਰ ਵੀ ਮਾਣ ਤਾਣ ਕਰ ਦੇਣਗੇ, ਸ਼ੇਅਰ ਕਰਨੀ ਆ ਵੱਧ ਤੋਂ ਵੱਧ ਵੀਡੀਓ। ਆਹ ਦੇਖੋ ਜੀ।
ਵਧੀਆ ਵਧੀਆ ਸ਼ਰਟ ਆ ਜੀ।
ਇੱਕ ਇੱਕ ਕਰਕੇ ਦਿਖਾਓ ਆਰਾਮ ਨਾਲ, ਕੋਈ ਗੱਲ ਨਹੀਂ, ਆਪਾਂ ਨੂੰ ਕਾਹਲੀ ਨਹੀਂ ਹੈਗੀ। ਆਹ ਦੇਖੋ, ਹਾਂਜੀ, ਆਹ ਸ਼ਰਟਾਂ ਨੇ ਦੇਖੋ, ਜਿਹੜੀਆਂ ਆਪਾਂ ਵਿਆਹ ਸ਼ਾਦੀਆਂ 'ਚ ਅੱਜ ਕੱਲ੍ਹ ਪਾਉਂਦੇ ਆ। ਆਹ ਦੇਖੋ ਜੀ, ਪਾਰਟੀ ਸ਼ਰਟ ਹੈ ਇਹ। ਇਹ ਕੀ ਪ੍ਰਾਈਜ਼ ਆ ਵੀਰ ਜੀ?
ਇਹਦਾ ਸਿਰਫ 400 ਰੁਪਇਆ ਜੀ।
ਇੰਨੀ ਸਸਤੀ ਜੀ? ਇਹ ਜਿਹੜੀ 700-800 ਦੀ ਸ਼ਰਟ ਆ, ਬਾਈ ਕਹਿੰਦੇ 400 ਰੁਪਏ ਦੀ ਹੈ। ਆਹ ਦੇਖੋ ਜੀ, ਹੈਰਾਨ ਹੁੰਦੇ ਆ ਰੇਟ ਸੁਣ ਕੇ। ਵਾਕਿਆ ਹੀ ਵੀਰ?
ਹਾਂਜੀ।
ਵੀਡੀਓ ਬਣਾਉਣ ਵਾਸਤੇ ਉਹ ਕਹਿ ਰਹੇ ਹੋ ਜਾਂ ਗਾਹਕ ਆਊਗਾ, 400 ਦੀ ਲੱਗੇਗੀ?
ਹਾਂਜੀ, ਇਹ 400 ਦੀ ਲੱਗੇਗੀ।
ਠੀਕ ਆ ਜੀ। ਦੇਖੋ ਜੀ।
ਬਾਕੀ 500, 600, 650 ਤੱਕ, 700 ਤੱਕ ਵੀ ਸ਼ਰਟ ਪਈ ਹੈ ਜੀ।
ਦੇਖੋ ਦੋਸਤੋ, ਤੁਹਾਨੂੰ ਪਤਾ ਹੀ ਜਿਹੜੀ ਪਾਰਟੀ ਸ਼ਰਟ ਹੁੰਦੀ ਆ, ਇਹ ਮਹਿੰਗੀ ਹੁੰਦੀ ਆ। ਇਹ ਘੱਟੋ ਘੱਟ ਵੀ 900, 1000 ਤੋਂ ਘੱਟ ਨਹੀਂ ਆਉਂਦੀ, 1000, 1100 ਤੋਂ। ਬਾਕੀ ਕੁਆਲਿਟੀ ਦਾ ਜ਼ਰੂਰ ਫਰਕ ਹੁੰਦਾ ਜੀ। ਹੈਂ, ਕੁਆਲਿਟੀ ਦਾ ਮੁੱਲ ਆ ਸਾਰਾ ਕੱਪੜੇ ਦਾ, ਹੈ ਨਾ ਜੀ?
ਹਾਂਜੀ।
ਹਾਂ, ਕੱਪੜਾ ਸਸਤਾ ਵੀ ਮਿਲ ਜਾਂਦਾ, ਮਹਿੰਗਾ ਵੀ ਹੁੰਦਾ ਹੈ।
ਦੁਬਈ ਦੀ ਸ਼ਰਟਾਂ ਹੋ ਗਈ ਜੀ, ਟੋਮੀ ਦੀ ਹੋ ਗਈ ਹੈ, ਜਾਰਾ ਦੀ ਹੋ ਗਈ ਹੈ, ਹੋਰ ਕਈ ਬ੍ਰਾਂਡ ਆ ਜੀ ਸਾਡੇ ਕੋਲ। ਗੈਂਟ ਦੀ ਹੋ ਗਈ ਹੈ ਜੀ, ਹੋਰ ਵੀ ਤੁਹਾਨੂੰ ਵਧੀਆ ਵਧੀਆ।
ਹੁਣ ਇਹੀ ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਇਹਨਾਂ ਦੇ ਰੇਟ ਇਹੀ ਦੁੱਗਣੇ ਤਿੱਗਣੇ ਹੋ ਜਾਂਦੇ ਨੇ, ਹੈਂ ਜੀ?
ਹਾਂਜੀ।
ਹਾਂ, ਬਾਕੀ ਬਾਈ ਉਹਨਾਂ ਦਾ ਇਹ ਵੀ ਸ਼ੋਰੂਮ ਆ। ਦੇਖੋ ਜੀ, ਬਹੁਤ ਵਧੀਆ ਬਾਈ ਉਹਨਾਂ ਦੇ ਦੇਖੋ ਡੈਕੋਰੇਸ਼ਨ ਕੀਤੀ ਹੋਈ ਆ, ਜਿੱਥੇ ਕਿ ਵੀਰ ਉਹਨਾਂ ਕੋਲ ਤੁਹਾਨੂੰ ਪੈਂਟ ਸ਼ਰਟ ਤੋਂ ਇਲਾਵਾ ਜਿਵੇਂ ਕਿ ਇਹ ਜੈਕਟਾਂ ਹੋ ਗਈਆਂ, ਇਹ ਜੈਕਟਾਂ ਦੇ ਕੀ ਪ੍ਰਾਈਜ਼ ਆ ਜੀ?
2000 ਦੀ ਰੇਂਜ 'ਚ ਹੁੰਦੀ ਹੈ ਜੀ, 1400 ਦੀ ਰੇਂਜ 'ਚ ਹੈ ਜੀ।
ਅੱਛਾ ਜੀ।
ਸਾਡੇ ਕੋਲ।
ਬਾਈ ਕਹਿੰਦੇ ਜਿਹੜੀ 2000 ਦੀ ਆ, ਦਿਖਾਈ ਵੀਰੇ ਇੱਧਰ। ਹਾਂਜੀ, ਜਿਹੜੇ ਵੀਰ ਕਹਿੰਦੇ 2000 ਦੀ ਜੈਕਟ ਆ ਇਹ, ਹੈ ਹਾਫ ਬਾਜੂ, ਇਹ ਤੁਹਾਨੂੰ 1400 ਦੀ ਲੱਗ ਜੇਗੀ। ਹੈ ਜੀ?
ਹਾਂਜੀ।
ਬਾਕੀ ਨਾ ਟਾਈਮ ਤੇ ਆਏ ਤੇ ਤੁਹਾਡਾ ਜ਼ਰੂਰ ਮਾਣ ਤਾਣ ਹੋਏਗਾ। ਹੈ ਜੀ?
ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਆਇਓ, ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂਜੀ ਹਾਂ।
ਹਾਂਜੀ।
ਹਾਂਜੀ ਦੋਸਤੋ, ਵੀਰ ਵੀ ਕਹਿੰਦਾ ਦੇਖੋ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਜ਼ਰੂਰ ਕਰਕੇ ਆਉਣਾ ਤੇ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਜੋ ਕਿ ਮੇਰੀਆਂ ਵੀਡੀਓ ਦੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਹੈ ਜੀ? ਤੇ ਆਹ ਦਿਖਾ ਦਿਓ, ਜਿਵੇਂ ਕਿ ਇਹਨਾਂ ਵੀਰ ਉਹਨਾਂ ਕੋਲ ਪਰਫਿਊਮ, ਬੈਲਟ, ਪਰਸ ਸਾਰੇ ਰੱਖੇ ਹੋਏ ਨੇ।
ਘੜੀਆਂ
ਹਾਂਜੀ, ਆਹ ਦਿਖਾ ਦਿਓ ਜੀ ਇੱਧਰ ਵੀਰ, ਵੀਰਾ ਬਾਅਦ ਚੋਂ ਖੋਲ੍ਹੀ ਆਪਣਾ ਕੰਮ। ਆਹ ਦੇਖੋ ਜੀ।
ਘੜੀਆਂ ਵੀ।
ਘੜੀਆਂ ਵੀ ਰੱਖੀਆਂ ਹੋਈਆਂ। ਇਹਨਾਂ ਦੇ ਕੀ ਪ੍ਰਾਈਜ਼ ਆ ਜੀ?
ਇਹਨਾਂ ਦਾ 250, 300, 400।
ਅੱਛਾ ਜੀ।
ਦੀ ਹੈ ਜੀ ਇਹਨਾਂ ਦਾ।
ਠੀਕ ਆ ਜੀ।
ਹਾਂਜੀ।
ਹਾਂਜੀ, ਬਹੁਤ ਵਧੀਆ ਘੜੀਆਂ ਰੱਖੀਆਂ ਹੋਈਆਂ ਨੇ ਵੀਰ ਉਹਨਾਂ ਦੀਆਂ, ਹੈ ਨਾ, ਜਾਇਜ਼ ਰੇਟ ਨੇ। ਤੇ ਆਹ ਐਨਕਾਂ ਵੀ ਰੱਖੀਆਂ ਹੋਈਆਂ ਨੇ, ਬਹੁਤ ਵਧੀਆ, ਹੈਂ।
ਹਾਂਜੀ।
ਤੇ ਫਿਰ ਪਰਫਿਊਮ ਵਗੈਰਾ ਸਾਰਾ ਕੁਛ ਵੀਰ ਉਹਨਾਂ ਕੋਲ ਰੱਖਿਆ ਹੋਇਆ, ਜੈਨੂਅਨ ਟੌਪ ਦਾ। ਤੇ ਆਹ ਜੈਕਟਾਂ ਦਿਖਾ ਦਿਓ ਵੀਰੇ, ਇੱਧਰ ਨੂੰ ਆ ਕੇ ਮਾੜਾ ਜਿਹਾ। ਤੁਸੀਂ ਇੱਧਰ ਹੀ ਰਹੋ ਵੀਰੇ, ਬਾਈ ਇੱਧਰ ਨੂੰ ਆ ਜਾਓ। ਆਹ ਦੇਖੋ ਜੀ, ਲੈਦਰ ਵਿੱਚ ਆ, ਪਿਓਰ ਲੈਦਰ ਵਿੱਚ। ਕਿੰਨੇ ਦਾ, ਕੀ ਪ੍ਰਾਈਜ਼ ਆ ਵੀਰ ਜੀ ਇਸ ਦਾ?
ਇਹਦਾ ਸਿਰਫ 1900 ਰੁਪਇਆ ਜੀ।
ਅੱਛਾ, ਸਿਰਫ 1900 ਰੁਪਏ ਦੀ ਆਈ ਇਹ। ਜਿਹੜੀ ਘੱਟੋ ਘੱਟ 4-5 ਹਜ਼ਾਰ ਦੀ ਜੈਕਟ ਆ ਨਾ ਇਹ, ਇਹ ਤੁਹਾਨੂੰ 1900 ਦੇ ਵਿੱਚ ਮਿਲ ਜਾਏਗੀ। ਬਾਕੀ ਰੇਟ ਹੋ ਜਾਏਗਾ, ਮਾਣ ਤਾਣ ਹੋਵੇਗਾ ਤੁਹਾਡਾ। ਹੈਂ, ਆਹ ਵੀ ਦਿਖਾ ਦਿਓ ਮਾੜੀ ਜਿਹੀ ਕੱਢ ਕੇ ਜੀ, ਇਹ ਬੜਾ ਪਿਆਰਾ ਕਲਰ ਹੈ ਇਸ ਦਾ। ਇਹ ਦਿਖਾਓ ਵੀਰ ਜੀ ਇੱਧਰ, ਇਹ ਦਿਖਾਓ ਜੀ, ਆਹ ਇਹਨੂੰ ਰੱਖ ਦਿਓ।
ਹਾਂਜੀ, ਆਹ ਦੇਖੋ, ਕਿਆ ਗੱਲਬਾਤ ਆ, ਬਹੁਤ ਹੀ ਵਧੀਆ। ਕੀ ਕਹਿੰਦੇ ਨੇ, ਕੀ ਨਾਮ ਹੈ ਇਸ ਦਾ?
ਲੋਅਰ ਜੀ।
ਲੋਅਰ।
ਹਾਂਜੀ।
ਬਾਕੀ ਲੋਅਰ ਆ, ਮੈਂ ਨਾ ਲੋਅਰ ਤਾਂ
ਸਿਰਫ 400 ਰੁਪਏ ਦੀ।
ਸਿਰਫ 400 ਰੁਪਏ ਦੀ, ਬਹੁਤ ਹੀ ਵਧੀਆ ਨਾ, ਬਹੁਤ ਹੀ ਵਧੀਆ ਕਲਰ ਆ ਤੇ ਕੱਪੜਾ ਵੀ ਬਹੁਤ ਵਧੀਆ ਇਸ ਦਾ ਹੈ। ਇਹ ਨਹੀਂ ਹੈਗਾ ਵੀ ਚੱਲਣ ਵਾਲੀ ਚੀਜ਼ ਆ ਇਹ, ਹੈ ਜੀ। ਆਹ ਦੇਖੋ, ਸਟੈਚੂ ਹੈ ਇਹ ਨਾ, ਕੱਪੜਾ ਹੈ ਸਟੈਚੂ।
ਸਟੈਚੂ ਵਾਲਾ।
ਹਾਂ, ਸਟੈਚੂਏਬਲ ਕੱਪੜਾ ਹੀ ਇਹ ਬਹੁਤ ਵਧੀਆ, ਤੁਸੀਂ ਵੇਖ ਸਕਦੇ ਹੋ, ਹੈ ਜੀ।
ਕਰਸ ਦਾ ਕੱਪੜਾ ਜੀ।
ਹਾਂਜੀ ਹਾਂ, ਕਰਸ ਦਾ, ਕਰਸ ਐਂਡ ਰਫ। ਹਾਂਜੀ ਦੋਸਤੋ, ਬਹੁਤ ਹੀ ਵਧੀਆ ਬ੍ਰਾਂਡ ਦਾ ਕੱਪੜਾ ਰੱਖਿਆ ਹੋਇਆ ਬਾਈ ਉਹਨਾਂ ਦੇ ਕੋਲ ਤੇ ਤੁਸੀਂ ਵੇਖ ਰਹੇ ਹੋ ਹਨਾ ਆਪਣੀ ਵੀਡੀਓ ਦੇ ਵਿੱਚ। ਆਹ ਦਿਖਾਓ ਵੀਰੇ ਇੱਧਰ। ਹਾਂ, ਆ ਵੀਰ ਬਾਅਦ ਚੋਂ ਕਰ ਲਈ ਇਹਨੂੰ ਯਾਰ, ਤੂੰ ਇੱਧਰ ਧਿਆਨ ਰੱਖ ਵੀਡੀਓ 'ਚ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਸ਼ਰਟਾਂ ਬਹੁਤ ਹੀ ਵਧੀਆ ਬਾ ਕਮਾਲ ਰੱਖੀਆਂ ਹੋਈਆਂ ਨੇ, ਜਿਵੇਂ ਕਿ ਕਲਰ ਵੀ ਬਹੁਤ ਵਧੀਆ ਨੇ, ਨਵੇਂ ਕਲਰਾਂ ਦੇ ਵਿੱਚ ਹੈ। ਤੇ ਪ੍ਰਾਈਜ਼ ਵੀ ਆਪਾਂ ਨੇ ਜਿਵੇਂ ਕਿ ਦੱਸ ਦਿੱਤਾ ਇਹ ਪਹਿਲਾਂ ਹੀ ਉਹ, ਜਾਣੀ ਕਿ ਤੁਹਾਨੂੰ 700-800 ਵਾਲੀ ਸ਼ਰਟ ਤੁਹਾਨੂੰ ਬਹੁਤ ਹੀ ਵਧੀਆ ਰੇਟ ਦੇ ਵਿੱਚ ਦਿੱਤੀ ਜਾਵੇਗੀ ਸਾਡੀ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ ਬਾਈ ਕੋਲ ਹੈ। ਆਹ ਦੇਖੋ ਜੀ, ਪਾਰਟੀ ਸ਼ਰਟ ਆ, ਜਿਹੜੀ ਪਾਰਟੀ ਸ਼ਰਟ ਹੁੰਦੀ ਆ ਘੱਟੋ ਘੱਟ 1000-1200 ਤੋਂ ਘੱਟ ਰੇਟ ਹੋਣਾ ਇਹ ਨਹੀਂ, ਕਿਉਂਕਿ ਮਹਿੰਗਾਈ ਦਾ ਦੌਰ ਚੱਲ ਰਿਹਾ ਏ। ਮਹਿੰਗਾਈ ਦੇ ਸਮੇਂ ਦੇ ਵਿੱਚ ਅੱਜ ਬਾਈ ਉਹਨਾਂ ਕੋਲ ਤੁਹਾਨੂੰ ਇਹੀ ਸ਼ਰਟ 500 ਦੀ ਮਿਲੇਗੀ। ਠੀਕ ਹੈ ਜੀ।
ਹਾਂਜੀ।
ਹਾਂ, ਬਹੁਤ ਰੇਟ ਜੈਨੂਅਨ ਆ। ਹਾਫ ਬਾਜੂ। ਹੁਣ ਦੇਖੋ ਅੱਗੇ ਗਰਮੀਆਂ ਦਾ ਮੌਸਮ ਆ ਰਿਹਾ ਏ ਤੇ ਸਰਦੀਆਂ ਥੋੜ੍ਹੇ ਸਮੇਂ ਦੀਆਂ ਰਹਿ ਗਈਆਂ ਨੇ। ਤੇ ਜਿਵੇਂ ਕਿ ਰੇਟ ਲਿਖਿਆ ਹੋਇਆ ਏ 650 ਰੁਪਈਆ, ਇਹ ਬਾਈ ਹੋਣੀ ਤੁਹਾਨੂੰ ਮਾਣ ਤਾਣ ਜ਼ਰੂਰ ਕਰਨਗੇ। ਇਹੀ ਸ਼ਰਟ ਤੁਹਾਨੂੰ 500 ਦੀ ਲੱਗ ਜਾਏਗੀ। ਠੀਕ ਹੈ ਜੀ, ਦਿਖਾਈਏ ਚੱਕ ਕੇ, ਆਹ ਦਿਖਾ ਦਿਓ, ਟੋਮੀ ਦੀਆਂ ਨਾਲੇ ਬ੍ਰਾਂਡ ਬਹੁਤ ਵਧੀਆ।
ਬਹੁਤ ਵਧੀਆ ਜੀ।
ਹਾਂਜੀ ਹਾਂ, ਕੱਪੜਾ ਪਾਓਗੇ ਤੇ ਹੰਢਾਓਗੇ। ਠੀਕ ਹੈ ਜੀ।
ਹਾਂਜੀ।
ਹਾਂ, ਗੱਲ ਤਾਂ ਇਹ ਆ।
ਵਧੀਆ ਚੱਲਣ ਵਾਲਾ ਕੱਪੜਾ, ਗਾਰੰਟੀ ਵਾਲਾ ਕੱਪੜਾ ਮਿਲੂਗਾ ਜੀ ਤੁਹਾਨੂੰ, ਕੋਈ ਲਾਂਭੇ ਵਾਲਾ ਸਾਡੇ ਕੋਲ ਕੰਮ ਨਹੀਂ ਹੈਗਾ ਜੀ।
ਹਾਂਜੀ, ਬਾਈ ਉਹਨਾਂ ਦੇ ਕੱਪੜਾ ਖਰੀਦਣ ਦੇ ਲਈ 2 ਮਿੰਟ ਵੀਰੇ, ਮੈਨੂੰ ਗੱਲ ਕਲੀਅਰ ਕਰਨ ਦੇ, ਚੁੱਪ।
ਗਾਰੰਟੀ ਵਾਲਾ ਕੱਪੜਾ ਹੋਊਗਾ ਜੀ ਤੁਹਾਨੂੰ।
ਬਾਈ ਕਹਿੰਦੇ ਫੁੱਲ ਗਾਰੰਟੀ ਦਾ ਕੱਪੜਾ ਏ। ਜੇਕਰ ਬਾਈ ਉਹਨਾਂ ਕੋਲ ਇਹ ਕੱਪੜਾ ਲੈਣਾ ਤੁਸੀਂ ਆ ਕੇ ਨਾ, ਇੱਥੇ ਦੀ ਆਪਾਂ ਲੋਕੇਸ਼ਨ ਬਾਕੀ ਵੀਡੀਓ ਵਿੱਚ ਪਹਿਲਾਂ ਵੀ ਦੱਸ ਦਿੱਤੀ ਹੈ। ਤੇ ਜਿਹੜੀ ਪਾਣੀ ਵਾਲੀ ਟੈਂਕੀ, ਪੁਰਾਣਾ ਸਿਨੇਮਾ ਇੱਥੇ ਹੁੰਦਾ ਸੀਗਾ ਸਰਹੰਦ ਪਾਰਕ ਦੇ ਨਾਲ ਸ਼ੌਪ ਆ ਬਾਈ ਉਹਨਾਂ ਦੀ, ਫੈਸ਼ਨ ਟੂਡੇ।
ਫੈਸ਼ਨ
ਨਾਲੇ ਇਨੋ ਬਿਨ ਆਹਮਣੋ ਸਾਹਮਣੇ ਹੈਗੇ ਇੱਥੇ ਟਰਾਂਸਫਾਰਮਰ ਬਿਜਲੀ ਵਾਲਾ, ਉਸ ਦੇ ਆਹਮਣੋ ਸਾਹਮਣੇ ਹੀ ਇਹ ਦੁਕਾਨ ਹੈ ਇਹਨਾਂ ਦੀ, ਸ਼ੋਰੂਮ ਕਹਿ ਸਕਦੇ ਹਾਂ ਜਿਵੇਂ ਕਿ, ਹੈ ਨਾ ਜੀ। ਇਹਨਾਂ ਦੇ ਸਾਹਮਣੇ ਹੋਏ ਦੁਕਾਨ ਆ ਫੈਸ਼ਨ ਟੂਡੇ ਦੀ। ਤੇ ਬਹੁਤ ਵਧੀਆ ਬਾਈ ਉਹਨਾਂ ਦਾ ਕੰਮ ਆ ਤੇ ਬੋਲ ਚਾਲ ਵੀ ਬਹੁਤ ਵਧੀਆ ਵੀਰ ਦੀ, ਤੇ ਜਿੱਥੇ ਦਾ ਬੰਦਾ ਗੱਲ ਆ ਨਾ, ਆਦਰ ਸਤਿਕਾਰ ਵੀ ਬਹੁਤ ਕਰਦੇ ਨੇ ਵੀਰ ਹੋਣੀ, ਠੀਕ ਹੈ ਜੀ। ਤੇ ਕੱਪੜਾ ਵੀ ਬਹੁਤ ਵਧੀਆ ਰੱਖਿਆ ਹੋਇਆ ਕੁਆਲਿਟੀ ਦਾ, ਜਿਵੇਂ ਪਾਰਟੀ ਸ਼ਰਟ ਘੱਟੋ ਘੱਟ ਤੁਹਾਨੂੰ 800-900 ਤੋਂ ਘੱਟ ਤਾਂ ਮਿਲੇਗੀ ਨਹੀਂ, ਜਿਹੜੀ 1000 ਰੁਪਏ ਦੀ ਆ। ਬਾਈ ਕਹਿੰਦਾ 500-600 ਦੀ ਦੇਵਾਂਗੇ, ਜਿਹੜਾ ਸਾਡੇ ਕੋਲ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਆਏਗਾ, ਹੈ ਨਾ। ਤੇ ਆਹ ਵੀ ਦਿਖਾ ਦਿਓ, ਜਿਵੇਂ ਜੈਕਟਾਂ ਨੇ ਵੀਰ ਜੀ।
ਹਾਂਜੀ, ਇਹ ਕੀ ਹੈ? ਇਹ ਪੋਲੋ ਦੀ ਹੈ ਇਹ ਕੀ?
ਸਵੈਟ ਸ਼ਰਟ ਆ।
ਹਾਂਜੀ?
ਸਵੈਟ ਸ਼ਰਟ ਆ ਜੀ।
ਸਵੈਟ ਸ਼ਰਟ ਆ ਇਹ, ਇਸ ਦਾ ਨਾਮ ਸਵੈਟ ਸ਼ਰਟ ਆ। ਇਹ ਇਹਨਾਂ ਦਾ ਕੀ ਪ੍ਰਾਈਜ਼ ਆ?
ਇਹਨਾਂ ਦਾ ਹੈਗਾ ਜੀ 800 ਰੁਪਏ ਸਿਰਫ।
ਅੱਛਾ ਜੀ, 800 ਰੁਪਏ ਸਿਰਫ ਆ।
800।
ਠੀਕ ਆ ਜੀ। ਇਹ ਜਿਹੜੀ 1200 ਰੁਪਏ ਦੀ ਰੇਂਜ 'ਚ ਵਿਕਦਾ ਜੀ ਇਹ ਸਵੈਟ ਸ਼ਰਟ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ 800 ਰੁਪਏ ਦੇ ਵਿੱਚ। ਬਹੁਤ ਜੈਨੂਅਨ ਰੇਟ ਨੇ ਵੀਰ ਉਹਨਾਂ ਦੇ, ਬਾ ਕਮਾਲ ਰੇਟ ਨੇ ਬਾਈ ਉਹਨਾਂ ਕੋਲ ਕੱਪੜਾ ਹੀ ਮੈਂ ਕਹਿੰਦਾ। ਹਾਂਜੀ ਹਾਂ, ਦੇਖੋ 700 ਰੁਪਏ 'ਚ ਗ੍ਰੀਨ ਕਲਰ। ਆਹ ਦੇਖੋ ਜੀ, ਕਿਆ ਗੱਲ ਬਾਤ ਆ, ਸਿਰਾ ਹੈ ਨਾ ਪੂਰਾ। ਹਾਂਜੀ, ਜਸਟ do it. ਇਹ ਕਿਹੜਾ ਬ੍ਰਾਂਡ ਕਿਹੜਾ ਜੀ ਇਸ ਦਾ?
ਬ੍ਰਾਂਡ ਨਾਈਕ ਦਾ ਜੀ।
ਨਾਈਕ, ਨਾਈਕ ਦਾ ਤਾਂ ਨਾਂ ਹੀ ਚੱਲਦਾ, ਇਹ ਨਾਂ ਹੀ ਕਾਫੀ ਆ। ਜਿਵੇਂ ਆਪਾਂ ਕਹਿੰਦੇ ਨਾ ਮੋਬਾਈਲਾਂ ਵਿੱਚ ਆਈਫੋਨ, ਉਸੇ ਤਰ੍ਹਾਂ ਨਾਈਕ ਆ, ਹੈਂ ਕਿ ਨਹੀਂ ਬਾਈ ਜਤਿੰਦਰ?
ਹਾਂਜੀ, ਹਾਂਜੀ।
ਬਾਈ ਮਾੜਾ ਮੋਟਾ ਸੰਗਦਾ ਏ, ਕੋਈ ਗੱਲ ਨਹੀਂ, ਸੰਗਣ ਦੀ ਗੱਲ ਨਹੀਂ ਵੀਰ, ਖੁੱਲ੍ਹ ਕੇ ਕੰਮ ਕਰੀਂਦਾ ਏ, ਹੈਂ। ਨਾਇਕ ਦਾ ਬ੍ਰਾਂਡ ਹੀ ਕਾਫੀ ਆ। ਜਿਵੇਂ ਮੋਬਾਈਲਾਂ ਵਿੱਚ ਆਈਫੋਨ ਕਹਿੰਦੇ ਨੇ, ਆਈਫੋਨ ਦਾ ਨਾਂ ਹੀ ਕਾਫੀ ਹੁੰਦਾ। ਮੋਬਾਈਲ ਤਾਂ ਚਾਹੇ ਛੋਟਾ ਲੈ ਲਓ ਚਾਹੇ ਵੱਡਾ ਲੈ ਲਓ, ਆਈਫੋਨ ਦੇ ਵਿੱਚ ਨਾਂ ਹੀ ਕਾਫੀ ਆ, ਹੈ ਨਾ? ਜਿਵੇਂ ਆਪਾਂ ਕਹਿ ਦਿੰਦੇ ਹਾਂ ਸੈਮਸੰਗ, ਆਈਫੋਨ, ਇਹਨਾਂ ਦੇ ਨਾਂ ਹੀ ਕਾਫੀ ਹੁੰਦੇ ਨੇ ਮੋਬਾਈਲਾਂ ਦੇ। ਉਸੇ ਤਰ੍ਹਾਂ ਇਹ ਕੱਪੜੇ ਦਾ ਬ੍ਰਾਂਡ ਹੁੰਦਾ ਏ, ਐਵੇਂ ਕਿ ਨਾਈਕ, ਉਸੇ ਤਰ੍ਹਾਂ ਹੋਰ ਵੀ ਕੰਪਨੀਆਂ ਨੇ ਵਧੀਆ ਵਧੀਆ, ਹੈ ਨਾ, ਬ੍ਰਾਂਡ। ਹਾਂਜੀ ਹਾਂ, ਇੱਕ ਤੋਂ ਇੱਕ ਨੇ ਬਾਈ ਉਹਨਾਂ ਕੋਲ। ਦੇਖੋ ਤੁਹਾਡੇ ਸਾਹਮਣੇ ਢੇਰ ਲਾ ਕੇ ਰੱਖਤੇ ਅਸੀਂ, ਠੀਕ ਆ, ਢੇਰ ਲਾ ਕੇ ਰੱਖਤੇ ਆ, ਇਹ ਤੁਹਾਡੇ ਸਾਹਮਣੇ ਆ ਬਾਈ ਜੀ। ਜਿਹੜੇ ਵੀ ਕੱਪੜਾ ਲੈਣੇ ਵਾਲੇ ਪਸੰਦ, ਜਿਹੜੇ ਨੇ ਕੱਪੜਾ ਖਰੀਦਣਾ ਅੱਜ ਕੱਲ੍ਹ, ਜਿਵੇਂ ਹੁਣ ਅੱਗੇ ਗਰਮੀ ਸਰਦੀ ਆਊਗੀ, ਸਾਰੇ ਕੱਪੜੇ ਨੇ ਬਾਈ ਉਹਨਾਂ ਕੋਲ ਰੱਖਾ, ਸਾਰਾ ਸਟਾਕ ਆ ਤੁਹਾਡੇ ਸਾਹਮਣੇ। ਕੈਮਰਾ ਘੁਮਾ ਕੇ ਦਿਖਾ ਦੇ ਵੀਰ। ਹਾਂਜੀ, ਦੇਖੋ ਤੁਹਾਡੇ ਸਾਹਮਣੇ ਆ ਬ੍ਰਾਂਡ ਸਾਰਾ ਹੀ ਆ, ਟੂਡੇ ਫੈਸ਼ਨ ਵਾਲਿਆਂ ਦੇ ਕੋਲ ਅੱਜ ਪਹੁੰਚੇ ਹੋਏ ਆ। ਆਜੋ ਵੀਰੇ, ਇੱਧਰ ਨੂੰ ਆਜੋ ਮਾੜਾ, ਇੱਥੇ ਦਿਖਾ ਦਿਓ। ਆਹ ਦੇਖੋ ਜੀ, ਸੰਤ ਹੰਸਾਲੀ ਵਾਲਿਆਂ ਦੀ ਤਸਵੀਰ, ਬਾਬਾ ਸੰਤ ਹੰਸਾਲੀ ਵਾਲੇ ਬਾਬਾ ਅਜੀਤ ਸਿੰਘ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ, ਮਾਲਕ ਇਹਨਾਂ ਦਾ ਕੰਮ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ, ਹੈਂ ਜੀ। ਅਤੇ ਆਹ ਦੇਖ ਸਕਦੇ ਹੋ ਜਿਵੇਂ ਪਰਸ ਵੀ ਲੈਦਰ ਦੇ ਰੱਖੇ ਹੋਏ ਨੇ ਬਾਈ ਉਹਨਾਂ ਕੋਲ, ਐਨਕਾਂ ਵੀ ਕੰਪਨੀ ਦੀਆਂ ਨੇ ਸਾਰੀਆਂ, ਹੈ ਨਾ, ਅਤੇ ਘੜੀਆਂ ਵਗੈਰਾ ਹਰ ਇੱਕ ਚੀਜ਼ ਤੁਹਾਨੂੰ ਇਹਨਾਂ ਦੀ ਸ਼ੋਪ ਤੋਂ ਮਿਲ ਜੂਗੀ ਬਾਈ ਉਹਨਾਂ ਦੇ ਕੋਲੋਂ, ਜਿਵੇਂ ਕਿ ਜੈਕਟਾਂ ਹੋ ਗਈਆਂ, ਪੈਂਟਾਂ, ਸ਼ਰਟ ਜੀਨ ਦੀਆਂ, ਹੈ ਨਾ, ਸਾਰੇ ਹੀ ਬ੍ਰਾਂਡ ਓਕੇ ਨੇ ਬਾਈ ਉਹਨਾਂ ਕੋਲ। ਅਤੇ ਤੁਸੀਂ ਬਾਈ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਕੇ ਆਓ, ਬਾਈ ਮਾਣ ਦਾਨ ਜ਼ਰੂਰ ਕਰਨਗੇ ਜਿੰਦਰ ਬਾਈ ਜੀ। ਹਾਂਜੀ।
ਹਾਂਜੀ, ਸ਼ੇਅਰ ਕਰੋ,
ਇੱਧਰ ਦੇਖੋ ਜੀ ਬਾਈ। ਹਾਂਜੀ ਹਾਂ, ਬਾਈ ਕੋਲੋਂ ਸੇਵਾ ਦਾ ਮੌਕਾ ਜ਼ਰੂਰ ਦਿਓ ਅਤੇ ਆਪਣੀ ਵੀਡੀਓ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਕਿ ਸਬਸਕ੍ਰਾਈਬ ਕਰਨ ਦਾ ਤਾਂ ਫਾਇਦਾ ਏ ਵੀ ਜਿਹੜੀਆਂ ਸਾਡੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਨੋਟੀਫਿਕੇਸ਼ਨਾਂ ਵੀਡੀਓ ਦੀਆਂ ਪਹੁੰਚਦੀਆਂ ਰਹਿਣ, ਹੈ ਨਾ ਵੀਰ?
ਹਾਂਜੀ, ਹਾਂਜੀ।
ਠੀਕ ਹੈ ਜੀ। ਅੱਜ ਬਾਈ ਕੋਲ ਪਹੁੰਚੇ ਆਪਾਂ, ਇਹਨਾਂ ਕੋਲ ਇੱਕ ਕੱਪੜਾ ਖਰੀਦਦੇ ਹਾਂ। ਅੱਜ ਤੱਕ ਕੋਈ ਕੰਪਲੇਂਟ ਨਹੀਂ ਆਈ ਕੱਪੜੇ ਦੇ ਵਿੱਚ।
ਕੱਪੜੇ ਦੇ ਜਿਹੜੇ ਕਲਰ ਓਕਣੇ ਦੇ ਓਕਣੇ ਪਏ ਨੇ, ਜਿਹੜੇ 5 ਸਾਲ 5 ਸਾਲ ਵੀ ਕੱਪੜੇ ਨੂੰ ਤੁਸੀਂ ਥੱਕ ਜਾਓਗੇ ਪਾਉਂਦੇ ਪਾਉਂਦੇ ਨੂੰ, ਮਨ ਨਹੀਂ ਭਰੇਗਾ, ਠੀਕ ਹੈ ਜੀ। ਫਿਰ ਤੁਸੀਂ ਅੱਗੇ ਅਲੱਗ ਅਲੱਗ ਹੀ ਕੱਪੜਾ ਲਓਗੇ। ਹਾਂ, ਉਹ ਚੀਜ਼ ਆਈ ਬਾਈ ਉਹਨਾਂ ਕੋਲ। ਤੇ ਕੱਪੜਾ ਕਈ ਵਾਰੀ ਆਪਾਂ ਕਹਿੰਦੇ ਹਾਂ ਫਲਾਣੀ ਜਗ੍ਹਾ ਹੋਲਸੇਲ ਤੇ ਵੀ ਮਿਲ ਜਾਂਦਾ ਏ, ਸੇਲ ਵਾਲੇ ਕੱਪੜੇ ਇਹੋ ਜਿਹੇ ਹੁੰਦੇ ਨੇ ਦੋਸਤੋ, ਠੀਕ ਹੈ ਜੀ। ਪਰ ਜੇ ਆਪਾਂ ਪਾਉਣ ਲੱਗਦੇ ਆ, ਫਿਰ ਆਪਾਂ ਨੂੰ ਟਾਈਟ ਫਿੱਟ ਜਿਹੇ ਆ ਜਾਂਦੇ ਨੇ, ਸੈੱਟ ਨਹੀਂ ਆਉਂਦੇ ਹੈਗੇ।
ਸੈਟਿੰਗ ਨਹੀਂ ਆਉਂਦੀ।
ਇਹ ਇਹਨਾਂ ਦੀ ਬਾਈ ਉਹਨਾਂ ਦੀ ਗਾਰੰਟੀ ਹੈ ਦੁਕਾਨ ਦੀ, ਠੀਕ ਹੈ ਜੀ।
ਪੂਰੀ ਫਿਟਿੰਗ ਦੇ ਨਾਲ ਮਿਲੂਗਾ ਜੀ ਤੁਹਾਨੂੰ, ਵਧੀਆ ਕੱਪੜਾ ਮਿਲੂਗਾ, ਗਾਰੰਟੀ ਵਾਲਾ ਮਿਲੂਗਾ ਜੀ।
ਹੂੰ ਹੂੰ
ਵੀਡੀਓ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਅੱਗੇ ਵਧਾਓ।
ਤੇ ਬਾਈ ਉਹਨਾਂ ਕੋਲ ਸੇਵਾ ਦਾ ਮੌਕਾ ਜ਼ਰੂਰ ਜ਼ਰੂਰ ਦਿਓ, ਜ਼ਰੂਰ ਆਓ, ਪਹੁੰਚੋ। ਸਰਹੰਦ ਸ਼ਹਿਰ ਆ, ਬਾਈ ਉਹਨਾਂ ਦੀ ਸ਼ਾਪ ਆ ਇੱਥੇ। ਮੋਬਾਈਲ ਨੰਬਰ ਦੱਸ ਦੋਗੇ ਤੁਹਾਡਾ?
9815890070।
98158 90 90070 ਹੈ ਜੀ।
070।
ਠੀਕ ਹੈ ਜੀ। ਬਾਈ ਉਹਨਾਂ ਦਾ ਇਹ ਕਾਰਡ ਹੈਗਾ ਕੋਈ ਛਪਾਇਆ ਵਾ?
ਕਾਰਡ ਨਹੀਂ ਛਪਾਇਆ ਭਾਜੀ ਇਹ ਜੀ।
ਚਲੋ ਦੇਖੋ ਬਾਈ, ਬਾਕੀ ਆਪਾਂ ਨੇ ਵੀਡੀਓ ਸਾਰੀ ਕਲੀਅਰ ਕਰਤੀ ਤੁਹਾਡੇ ਸਾਹਮਣੇ ਹੈ ਨਾ। ਬਾਕੀ ਆਪਾਂ ਹੋਰ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ, ਹੈ ਨਾ, ਬਾਈ ਉਹਨਾਂ ਨਾਲ, ਆਪਣੇ ਬਰਾਦਰ ਨੇ, ਆਪਣੇ ਭਰਾ ਨੇ ਇਹ। ਹਾਂਜੀ ਦੋਸਤੋ, ਜੇ ਬਾਈ ਉਹਨਾਂ ਨਾਲ ਗੱਲਬਾਤ ਕਰਨੀ ਆ, ਕੱਪੜੇ ਵਗੈਰਾ ਕੋਈ ਵੀ ਹੈ ਨਾ, ਜਿਵੇਂ ਬਾਈ ਉਹਨਾਂ ਕੋਲ ਕੱਪੜਾ ਲੈਣਾ, ਇਹਨਾਂ ਨਾਲ ਗੱਲਬਾਤ ਕਰਨੀ ਆ, ਤਾਂ ਆਪਾਂ ਨੇ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਉਹਨਾਂ ਦਾ ਮੋਬਾਈਲ ਨੰਬਰ ਪਾ ਦਿੱਤਾ ਏ ਤੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਆਪਣਾ ਮੋਬਾਈਲ ਨੰਬਰ ਦੇ ਸਕਦੇ ਹੋ, ਲਿੰਕ ਵਗੈਰਾ ਦੇ ਸਕਦੇ ਹੋ। ਆਪਾਂ ਨੇ ਲਿੰਕ ਵਗੈਰਾ ਬਾਈ ਉਹਨਾਂ ਦਾ ਪਾ ਦਿੱਤਾ ਏ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਬਾਈ ਜਤਿੰਦਰ ਸਿੰਘ।
ਜਤਿੰਦਰ, ਹਾਂ।
ਹਾਂਜੀ, ਫੈਸ਼ਨ ਟੂਡੇ।
ਹਾਂ, ਟੂਡੇ ਫੈਸ਼ਨ ਦੀ ਦੁਕਾਨ
ਟੂਡੇ ਫੈਸ਼ਨ। ਹਾਂਜੀ।
ਜ਼ਰੂਰ ਮੌਕਾ ਦਿਓ ਜੀ, ਟੈਂਕੀ ਦੇ ਬਿਲਕੁਲ ਸਾਹਮਣੇ, ਟਰਾਂਸਫਾਰਮ ਦੇ ਨਾਲ।
ਬਿਜਲੀ ਵਾਲਾ ਟਰਾਂਸਫਾਰਮਰ ਆ, ਜਿੱਥੇ ਕਿ ਆਹਮਣੋ ਸਾਹਮਣੇ ਇਹਨਾਂ ਦੀ ਸ਼ਾਪ ਆ ਬਾਈ ਉਹਨਾਂ ਦੀ। ਤੇ ਇਹਨਾਂ ਦਾ ਆਪਾਂ ਬਾਈ ਉਹਨਾਂ ਦਾ ਨੰਬਰ ਲਗਾ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ, ਠੀਕ ਹੈ ਜੀ। ਹਾਂਜੀ ਹਾਂ, ਤੇ ਬਾਈ ਬਾਕੀ ਵੱਧ ਤੋਂ ਵੱਧ ਵੀਰ ਉਹਨਾਂ ਕੋਲ ਆਓ। ਜਿਵੇਂ ਕਿ ਅੱਜ ਕੱਲ੍ਹ ਵਿਆਹ ਸ਼ਾਦੀਆਂ ਚੱਲਦੀਆਂ ਨੇ, ਲੋਕ ਹੈ ਨਾ ਪਾਉਂਦੇ ਨੇ ਕੱਪੜਾ, ਉਸੇ ਤਰ੍ਹਾਂ ਦਾ ਕੱਪੜਾ ਤੁਹਾਨੂੰ ਮਿਲੇਗਾ, ਜਿਵੇਂ ਤੁਹਾਡੀ ਸੋਚ ਆ ਉਸ ਤੋਂ ਵੱਧ ਕੇ। ਤੇ ਆਪਾਂ ਇੱਥੋਂ ਹੀ ਵੀਡੀਓ ਨੂੰ ਕਰਦੇ ਹਾਂ ਸਮਾਪਤ। ਅਗਲੀ ਵੀਡੀਓ ਦੇ ਨਾਲ ਸਾਡੇ ਨਾਲ ਜੁੜੇ ਰਹੋ ਜੀ।
ਧੰਨਵਾਦ ਜੀ।
Thank you ਜੀ।